ਲੁਧਿਆਣਾ ਨਗਰ ਨਿਗਮ ਜ਼ੋਨ D ਦਫ਼ਤਰ ਦੇ ਵਿੱਚ BJP ਕੌਂਸਲਰਾਂ ਵੱਲੋਂ ਆਪਣੇ ਇਲਾਕੇ ਦੇ ਕੰਮਾਂ ਨੂੰ ਲੈ ਕੇ ਨਗਰ ਨਿਗਮ ਮੇਅਰ ਨਾਲ ਮੁਲਾਕਾਤ ਕੀਤੀ ਗਈ। ਇਸ ਦੌਰਾਨ ਗਲਬਾਤ ਪਿਚਾਲੇ ਕੌਂਸਲਰਾਂ ਤੇ ਮੇਅਰ ਵਿਚਾਲੇ ਤਲਖੀ ਪੈਦਾ ਹੋ ਗਈ ਜਿਸ ਤੋਂ ਬਾਅਦ ਨਗਰ ਨਿਗਮ ਮੇਅਰ ਅਨਰਜਿਤ ਕੌਰ ਦੇ ਗਨਮੈਨਸ ਵੱਲੋਂ ਕੌਂਸਲਰਾਂ ਨੂੰ ਦਫ਼ਤਰ ਤੋਂ ਬਾਹਰ ਕਰ ਦਿੱਤਾ ਗਿਆ। ਇਸੇ ਵਿਚਾਲੇ ਨਗਰ ਨਿਗਮ ਮੇਅਰ ਵੀ ਆਪਣਾ ਦਫ਼ਤਰ ਛੱਡ ਕੇ ਉੱਥੋਂ ਚਲੇ ਗਏ ਪਰ باوجود ਇਸ ਦੇ ਰੋਸ ਵਿੱਚ ਕੌਂਸਲਰਾਂ ਨੇ ਆਪਣਾ ਤਰਨਾ ਪ੍ਰਦਰਸ਼ਨ ਜਾਰੀ ਰੱਖਿਆ ਰਾਤ ਵੀ ਨਗਰ ਨਿਗਮ ਦਫਤਰ ਦੇ ਵਿੱਚ ਗੁਜ਼ਾਰੇ ਦੱਸਿਆ ਕਿ ਨਗਰ ਨਿਗਮ ਮੇਅਰ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਭਾਜਪਾ ਦੇ ਕੌਂਸਲਰਾਂ ਤੇ ਬਦਤਮੀਜ਼ੀ ਦੇ ਦੋਸ਼ ਲਾਏ ਗਏ ਨੇ ਪਰ ਅੱਜ ਦੂਜੇ ਦਿਨ ਨੋਨਾ ਦਾ ਧਰਨਾ ਪਰਦਰਸ਼ਨ ਲਗਾਤਾਰ ਜਾ ਰਹੀ ਹੈ ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ ਜੀ ਬੋਰਾ ਵੀ ਰੈਲੀਗੇਸ਼ਨ ਤੁਹਾਡੇ ਤੇ ਵੀ ਲੱਗ ਰਹੀ ਨਹੀਂ ਬਦਤਮੀਜ਼ੀ ਕੀਤੀ ਹੈ ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਮੈਂ ਅੱਜ ਪੂਰੀ ਕਾਨਫਰੰਸ ਸੁਣੀ ਆਪਣੇ ਮੇਅਰ ਸਾਹਿਬ ਦੀ ਤੁਸੀਂ ਦੇਖੋ ਮੇਅਰ ਸਾਹਿਬ ਇੱਕ ਲੇਡੀ ਵਿਕਟਮ ਕਾਰਡ ਖੇਡ ਰਹੇ ਹੈ ਅਸੀਂ 10 ਵਾਰੀ ਵੀਡੀਓ ਰਿਕਾਰਡਿੰਗ ਚ ਜਿਹੜੀ ਹੈ ਤੁਹਾਡੇ ਕੋਲ ਹੈ ਭੈਣ ਜੀ ਭੈਣ ਜੀ ਕਰਕੇ ਸੰਬੋਧਨ ਕੀਤਾ ਜੇ ਸਾਡੇ ਕਾਉਂਸਲਰ ਦੀਆਂ ਬਾਹਾਂ ਮਰੋੜੀਆਂ ਜਾਣਗੀਆਂ ਇੱਕ ਲੈਂਗੁਏਜ ਭੁੱਲ ਜਾਣਗੇ ਕਿ ਕਿੱਦਾਂ ਗੱਲ ਕਰਨੀ ਹੈ ਉਹ ਇਸ ਤਰ੍ਹਾਂ ਟ੍ਰੀਟ ਕਰਾਂਦੇ ਕਿ ਪ੍ਰਿੰਸੀਪਲ ਜਿਵੇਂ ਸਟੂਡੈਂਟ ਨਾਲ ਨਹੀਂ ਕਰਦੇ ਉਹਦਾ ਕੰਨ ਮਰੋੜਦੇ ਇਸੇ ਤਰ੍ਹਾਂ ਪ੍ਰਿੰਸੀਪਲ ਮੇਅਰ ਕਾਉਂਸਲਰ ਦਾ ਕੰਨ ਮਰੋੜ ਰਿਹਾ ਪਰ ਭਾਜਪਾ ਦਾ ਕੋਈ ਵੀ ਕਾਉਂਸਲਰ ਨਾ ਦਬੇਗਾ ਤੇ ਨਾ ਝੁਕੇਗਾ ਮੇਅਰ ਸਾਹਿਬ ਨੂੰ ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਹਿ ਕੇ ਕਰਨ ਕੱਲ ਉਹਨਾਂ ਦੇ ਅਲਫਾਜ਼ ਕੀ ਸੀ ਉਹ ਪੂਰਾ ਜੋ ਕੁਫਰ ਤੋਲ ਰਿਹਾ ਝੂਠ ਬੋਲ ਰਿਹਾ ਮੇਅਰ ਸਾਹਿਬ ਜਦ ਤੱਕ ਮਾਫੀ ਨਹੀਂ ਮੰਗਦੇ ਤੇ ਜਾਂ ਫਿਰ ਉਹ ਦੇਖੋ ਇੰਨੇ ਐਕਸਪੀਰੀਅੰਸ ਕਾਉਂਸਲਰ ਆ ਅਸੀਂ ਤਿੰਨ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਆ ਉਹਨਾਂ ਦੀ ਪਾਰਟੀ ਚ ਤਿੰਨ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਆ ਪਰ ਦੇਖੋ ਇੱਕ ਪਹਿਲੀ ਵਾਰ ਜਿੱਤੀ ਹੋਈ ਕਾਉਂਸਲਰ ਬਣ ਆਤੀ ਜਿਹਨੂੰ ਤਜਰਬਾ ਹੀ ਨਹੀਂ ਇਹ ਤਜਰਬੇ ਦੀ ਕਮੀ ਕਰਕੇ ਸਾਰੀ ਲੜਾਈ ਹੋ ਰਹੀ ਹੈ ਹੋਰ ਕੋਈ ਕਿਸੇ ਗੱਲ ਦੀ ਲੜਾਈ ਨਹੀਂ ਇਹ ਸਿਰਫ ਮੇਅਰ ਸਾਹਿਬ ਦੀ ਆਪਣੀ ਈਗੋ ਵਾਸਤੇ ਲੜ ਪਈ ਹੈ ਇਹਦੇ ਈਗੋ ਤੇ ਤਾਕਤ ਇੰਨੀ ਸਿਰ ਚੜ ਗਈ ਹੈ ਉਹ ਕਾਉਂਸਲਰ ਨੂੰ ਕਿਹੜੇ ਮਕੋੜੇ ਦੀ ਤੇਰਾ ਟਰੀਟ ਕਰ ਰਹੀ ਹੈ ਪਰ ਅਸੀਂ ਮੇਅਰ ਨੂੰ ਇਹ ਗੱਲ ਚੇਤਾਵਨੀ ਦਿੰਨੇ ਆ ਸਾਡਾ ਬੀਜੇਪੀ ਦਾ ਇੱਕ ਵੀ ਕਾਉਂਸਲਰ ਨਾ ਝੁਕੇਗਾ ਤੇ ਨਾ ਘਰ ਜਾਏਗਾ ਜਦ ਤੱਕ ਇਸ ਗੱਲ ਦਾ ਸੋਲੂਸ਼ਨ ਨਹੀਂ ਹੁੰਦਾ ਸਾਡੀ ਸਾਰੀ ਪਾਰਟੀ ਤੇ ਹਾਈ ਕਮਾਂਡ ਨਾਲ ਮਿਲ ਕੇ ਅਸੀਂ ਕਾਰਵਾਈ ਲਾਵਾਂਗੇ ਆਹ ਵਾਈ ਦੀ ਗੱਲ ਕਰ ਰਹੇ ਹੋ ਕਿਨੇ ਕਾਰਵਾਈ ਕਰਾਵਾਂਗੇ ਵਰਤਮਾਨ ਜੀ ਬਾਬਾ ਦੀਪ ਸਿੰਘ ਕਿਰਪਾ ਕਰਨ ਇਹੋ ਜਿਹੀ ਗਿੱਦੜ ਧਮਕੀਆਂ ਤੁਸੀਂ ਡਰਨ ਵਾਲੇ ਆ ساری ਉਮਰ ਇਹਨਾਂ ਪਰਚਿਆਂ ਦੇ ਨਾਲ ਹੀ ਗੱਡੀ ਆ ਤੁਸੀਂ ਦੱਸੋ ਝੂਠੇ ਪਰਚਿਆਂ ਦਾ ਨਾ ਕਦੇ ਕੁਝ ਹੋਇਆ ਨਾ ਕਦੇ ਹੋਣਾ ਝੂਠ ਵਾਲੇ ਦਾ ਵਿਨਾਸ਼ ਜ਼ਰੂਰ ਹੋ ਗਿਆ ਜਿਹੜੇ ਜਿਹੜੇ ਬੰਦੇ ਨੇ ਭਾਜੀ ਇਤਿਹਾਸ ਕੱਢ ਲਓ ਤੁਹਾਡੇ ਪ੍ਰੈਸ ਨੂੰ ਬਿਆਨ ਦਿੱਤੇ ਆ ਜਿਹੜੇ ਜਿਹੜੇ ਬੰਦੇ ਨੇ ਸਾਡੇ ਪਰਿਵਾਰ ਨਾਲ ਇੱਜ਼ਜ਼ਤੀ ਕੀਤੀ ਆ ਉਹ ਇੱਕ ਹੀ ਪਰਿਵਾਰ ਰਾਜਨੀਤਿਕ ਜਿੰਦਾ ਦਿਖਾ ਦਿਓ ਅੱਛਾ ਵੀਡੀਓ ਜਨਤਾ ਕੀਤੀ ਆ ਨਹੀਂ ਉਹ ਮਤਲਬ ਉਹ ਵੀਡੀਓ ਰਿਕਾਰਡਿੰਗ ਸਾਰੇ ਤੁਸੀਂ ਕੈਮਰੇ ਵਾਲੇ ਮੈਂ ਤੁਹਾਨੂੰ ਦਿੱਤੀ ਆ ਉਹਦੇ ਵਿੱਚ ਬਿਲਕੁਲ ਅੱਛੀ ਗੱਲ ਕੀਤੀ ਜਾ ਰਹੀ ਹੈ ਮੇਰ ਸਾਹਿਬ ਨੇ ਇੱਕ ਟੌਪਿਕ ਤੇ ਗੱਲ ਕੀਤੀ ਹੈ ਤੁਸੀਂ ਸਾਡੇ ਕਾਉਂਸਲਰ ਨਾਲ ਬਤਨੀ ਜੀ ਨਾ ਕਰੋ ਇਹਦੇ ਵਿੱਚ ਕੋਈ ਬੁਰਾ ਤੇ ਹੈ ਨਹੀਂਗਾ ਦੱਸੋ ਇਹਦੇ ਵਿੱਚ ਮੇਰ ਸਾਹਿਬ ਨੇ ਕੀ ਬੁਰੀ ਗੱਲ ਕਰਤੀ ਆਪਣਾ ਹੱਕ ਰੱਖਣਾ ਇੱਕ ਸਹੀ ਗੱਲ ਹੈ ਨਾ ਮੇਅਰ ਸਾਹਿਬ ਨੂੰ ਇੱਕ ਸਿਰਫ ਆਪਣੇ ਬੋਲਣ ਦਾ ਲਿਹਾਜਾ ਬਦਲ ਲੈਣ ਕੰਮ ਚਾਹੇ ਇੱਕ ਦਿਨ ਜਲਦੀ ਲੇਟ ਕਰ ਲੈਣ ਪ੍ਰੋਬਲਮ ਇਹ ਆ ਰਹੀ ਹੈ ਮੇਅਰ ਸਾਹਿਬ ਦੇ ਵਿੱਚ ਤਾਕਤ ਹੈ ਨਾ ਜਿਹੜੀ ਸਿਰ ਨੂੰ ਉਹ ਜ਼ਿਆਦਾ ਚੜ ਗਈ ਹੈ ਅੱਛਾ ਇਲਾਕੇ ਦੀ ਡਿਵੈਲਪਮੈਂਟ ਨੂੰ ਲੈ ਕੇ ਹੁਣ ਕੋਈ ਗੱਲਬਾਤ ਹੋਈ ਹੈ ਕਿਉਂਕਿ ਆਮ ਤੌਰ ਤੇ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਦੇਖੋ ਇਹੀ ਤੇ ਇੱਕ ਪ੍ਰੋਬਲਮ ਹੈ ਜੋ ਤੁਸੀਂ ਸਾਨੂੰ ਕਹਿ ਰਹੇ ਹੋ ਲੁਧਿਆਣਾ ਸ਼ਹਿਰ ਗੰਦਗੀ ਦੇ ਵਿੱਚ ਨੀਚੋਂ ਦੂਜੇ ਨੰਬਰ ਤੇ ਆ ਗਿਆ ਹੈ ਸਾਢੇ 3 ਸਾਲ ਹੋ ਗਏ ਇਹੀ ਮੇਅਰ ਪਦ ਸੰਭਾਲ ਰਹੇ ਹਨ ਇਹਨਾਂ ਦੇ ਐਮਐਲਏ ਕੰਮ ਕਰ ਰਹੇ ਹਨ ਨਾ ਤੈਨੂੰ ਤੁਹਾਨੂੰ ਦੱਸੋ ਸ਼ਾਬਾਸ਼ ਕਾਦੀ ਦਈਏ ਲੋਕ ਤਰਾ ਤਰਾ ਕਰ ਰਿਹਾ ਵਾੜਾਂ ਚ ਕੰਮ ਨਹੀਂ ਹੋ ਰੇ ਤੇ ਬੁਰੇ ਹਾਲਾ ਫੋਗਿੰਗ ਤੁਹਾਡੇ ਕੋਲ ਨਹੀਂ ਗਈ ਮਸ਼ੀਨ ਸੀਵਰੇਮੈਨ ਤੁਹਾਡੇ ਕੋਲ ਪੂਰੇ ਨਹੀਂ ਗੇ ਸ਼ਹਿਰ ਦੇ ਵਿੱਚ ਅੱਜ ਤੁਹਾਡੇ ਵਾਲੇ ਪ੍ਰੈਸ ਵਾਲੇ ਨੇ ਬੜੇ ਸਵਾਲ ਸਵਾਲ ਜਵਾਬ ਕੀਤੇ ਤੇ ਮੇਅਰ ਸਾਹਿਬ ਕੋਲ ਇੱਕ ਵੀ ਜਵਾਬ ਨਹੀਂ ਸੀ ਐਸੇ ਮਾਹੌਲ ਦੇ ਵਿੱਚ ਤੇ ਅੱਜ ਮੇਅਰ ਲੋਬਸਿਕ ਡਰਾਵਾ ਦੇ ਰਹੇ ਨੇ ਅਸੀਂ ਗਿੱੱਡੜ ਧਮਕਿਆਂ ਤੋਂ ਡਰਨ ਵਾਲੇ ਨਹੀਂ ਇੱਕ ਛੋਟੀ ਜਿਹੀ ਕਮੇਂਤੀ ਹੈ ਸਾਰੇ ਐਮਐਲਏ ਸਾਹਿਬ ਨੂੰ ਤੁਸੀਂ ਦੇਖੋ ਲੇਡੀ ਵਿਕਟਮ ਕਾਰਡ ਖੇਡ ਰਹੀ ਹੈ ਤੇ ਲੇਡੀ ਵਿਕਟੋਰੀਆ ਨਾਮ ਕੀ ਕਹਿ ਰਹੀ ਹੈ ਮੇਰੇ ਇੱਕ ਮਹਿਲਾ ਆਮ ਨੂੰ ਦਬਾਇਆ ਜਾ ਰਿਹਾ ਤਿੰਨ ਮੇਰੀਆਂ ਘਰ ਪੈਣਾ ਭਾਜੀ ਅਸੀਂ ਪਰਿਵਾਰ ਵਾਲੇ ਇੱਜਤਰ ਫੈਮਿਲੀ ਪੰਜ ਭੈਣ ਭਰਾਵਾਂ ਸਾਨੂੰ ਪਤਾ ਹੈ ਪੈਣਾ ਕਿੰਦਾਂ ਗੱਲ ਕਰਨੀ ਹੈ ਪਰ ਅਸੀਂ ਮੇਅਰ ਦੀ ਕੁਰਸੀ ਕਰਨੀ ਹੈ ਨਾ ਦੇਖ ਕੇ ਜਿਹੜਾ ਕੁਰਸੀ ਮੇਅਰ ਬੈਠੇਗੀ ਚਾਹੇ ਉਹ ਤੇ ਲੇਡੀ ਹੈ ਚਾਹੇ ਜੈਂਟਸ ਹੈ ਸਾਡਾ ਇਹ ਨਾਲ ਕੋਈ ਮਤਲਬ ਨਹੀਂ ਅਸੀਂ ਚੇਅਰ ਡਰੈਸ ਕਰਨੀ ਹੈ ਜਿਹੜਾ ਚੇਅਰ ਡਰੈਸ ਕਰੇਗਾ ਉਹ ਜਵਾਬ ਦੇ ਆ ਜਨਤਾ ਦਾ ਤੇ ਜਿਹੜਾ ਗਲਤੀ ਕਰੇਗਾ ਸਜ਼ਾ ਭੁਗਤਣ ਲਈ ਤਿਆਰ ਰਵੇ ਜਿਹੜਾ ਮੇਅਰ ਅੱਜ ਬੋਲ ਰਹੀ ਹੈ ਨਾ ਉਹ ਰਹਿੰਦੀ ਕਿੱਦਾਂ ਸੀ ਇੱਕ ਆਮ ਘਰ ਚ ਅੱਜ ਖਾਸ ਬਣ ਗਈ ਔਰ ਕਰੋੜਾਪਤੀ ਬਣ ਗਈ ਬਹੁਤ ਖੁਲਾਸੇ ਇਹਦੇ ਹੋਣ ਵਾਲੇ ਆ ਇਹ ਡਰੇ ਨਾ ਇਹਨਾਂ ਦਾ ਇੱਕ ਸਾਲ ਵਧੀਆ ਤਰੀਕੇ ਨਾਲ ਕੱਟ ਬਾਕੀ ਕਾਰਵਾਈ ਮੇਰਾ ਮਹਾਰਾ ਜੀ ਗੁਰੂ ਮਹਾਰਾਜ ਦਇਆ ਕਰਨ ਇਹੋ ਜੀ ਕਿੱਧਰ ਧਮਕੀ ਤੁਸੀਂ ਡਰਨ ਵਾਲੇ ਨਹੀਂ ਕੱਲ ਦਾ ਧੰਮਾ ਚੱਲ ਰਿਹਾ ਰਾਤ ਵੀ ਕੱਟੀ ਆਪਣਾ ਕੋਈ ਗੱਲ ਤੁਹਾਡੇ ਹਲਕੇ ਦੀ ਖਾਸ ਕਰ ਸਮੱਸਿਆ ਨੂੰ ਲੈ ਕੇ ਸਿਕਰ ਕੀਤਾ ਗਿਆ ਔਰ ਕਾਉਂਸਲਰਾਂ ਦੇ ਉੱਤੇ ਇਲਜ਼ਾਮ ਲੱਗੇ ਉਹਨਾਂ ਨੇ ਬਤਨੀ ਕੀਤੀ ਦੇਖੋ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਵੀ ਸਾਰੇ ਲੁਧਿਆਣੇ ਦੇ ਵਿੱਚ ਆ ਬਰਸਾਤ ਹੋਈਏ ਜੋ ਸ਼ਹਿਰ ਦਾ ਹਾਲ ਹੋਇਆ ਪਿਆ ਇਹ ਤੁਸੀਂ ਸਾਰੇ ਲੋਕ ਜਾਣਦੇ ਹੋ ਔਰ ਮੈਂ ਤੇ ਇੱਕ ਗੱਲ ਹੋਰ ਕਹਿਣਾ ਚਾਹਨਾ ਸੈਂਟਰ ਹਲਕੇ ਦੇ ਜਿਹੜੇ ਕਾਉਂਸਲਰ ਆਏ ਨੇ ਉਹਨਾਂ ਦੇ ਘਰਾਂ ਦੇ ਜਦੋਂ ਪਾਣੀ ਵੜੇਗਾ ਔਰ ਲੋਕੀ ਉਹਨਾਂ ਨਾਲ ਲੜਨਗੇ ਅੱਗੇ ਤੇ ਉਹ ਕੀ ਕਰਨਗੇ ਬਾਰ ਬਾਰ ਤੁਹਾਡੇ ਕੋਲ ਟਾਈਮ ਮੰਗਦੇ ਨੇ ਤੁਸੀਂ ਟਾਈਮ ਨਹੀਂ ਦਿੰਦੇ ਜਦੋਂ ਤੁਹਾਡੇ ਕੋਲ ਕੋਈ ਕੰਮ ਕਰਵਾਉਣਾ ਹੁੰਦਾ ਨੇ ਤੁਸੀਂ ਉਹਨਾਂ ਦੇ ਗਲ ਪੈਂਦੇ ਹੋ ਉਹਨਾਂ ਦੀ ਬੇਇੱਜ਼ਤੀ ਕਰਦੇ ਹੋ ਵੀ ਉਹ ਵੀ ਲੋਕਾਂ ਨੇ ਚੁਣ ਕੇ ਭੇਜੇ ਹੋਏ ਕਾਉਂਸਲਰ ਨੇ ਮੈਡਮ ਜੀ ਜੇ ਚੁਣੇ ਹੋਏ ਕਾਉਂਸਲਰਾਂ ਨੂੰ ਤੁਸੀਂ ਉਹਦੀ ਬੇਇੱਜ਼ਤੀ ਕਰੋਗੇ ਉਹਨਾਂ ਨੇ ਤੇ ਲੋਕਾਂ ਦੀ ਆਵਾਜ਼ ਚੁੱਕਣੀ ਹੈ ਜੋ ਲੋਕਾਂ ਦੀ ਆਵਾਜ਼ ਹੈ ਸਾਡੇ ਘਰਾਂ 'ਚ ਜੋ ਨੁਕਸਾਨ ਹੋ ਰਹੇ ਨੇ ਲੋਕਾਂ ਦੇ ਲੱਖਰਬੜੇ ਨੁਕਸਾਨ ਹੋ ਚੁੱਕੇ ਨੇ ਜਦੋਂ ਲੋਕਾਂ ਦੀਆਂ ਗੱਲਾਂ ਸੁਣਨੇ ਆ ਤੇ ਸਾਡੇ ਕੌਂਸਲਰ ਵੀ ਦੁਖੀ ਹੁੰਦੇ ਨੇ ਜੋ ਦੁਖੀ ਹੋ ਕੇ ਕਿੱਥੇ ਜਾਣਗੇ ਤੁਹਾਡੇ ਕੋਲ ਆਣਗੇ ਜੇ ਤੁਸੀਂ ਵੀ ਬਦਤਮੀਜ਼ੀ ਕਰੋਗੇ ਅਸੀਂ ਕਿੱਥੇ ਜਾਵਾਂਗੇ ਔਰ ਦੇਖੋ ਇਹਨਾਂ ਨੇ ਜਿਹੜੀ ਗਲਤੀ ਕੀਤੀ ਹੈ ਗਲਤੀ ਨੂੰ ਸੁਧਾਰਨ ਦੀ ਬਜਾਏ ਆ ਕੇ ਆਪਣੀ ਕੋਈ ਸੌਰੀ ਫੀਲ ਕਰਨ ਦੀ ਬਜਾਏ ਇਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕਰਤੀ ਪ੍ਰੈਸ ਕਾਰ ਵੀ ਕੀ ਕਹ ਰਹੇ ਨੇ ਜੀ ਤੁਹਾਡੇ ਜਿਹੜੇ ਕਾਉਂਸਲਰ ਬੀਜੇਪੀ ਦੇ ਉਹ ਕਹ ਰਹੇ ਨੇ ਕਿ ਮੈਡਮ ਬਹੁਤ ਅੱਛਾ ਕੰਮ ਕਰ ਰਹੀ ਹੈ ਮੈਂ ਮੈਡਮ ਨੂੰ ਕਹਿਣਾ ਚਾਹੁੰਦਾ ਇਹ ਸਾਡੇ ਕਾਉਂਸਲਰਾਂ ਦੇ ਵਿੱਚ ਦਰਾੜ ਨਾ ਪਾਉਣ ਦੀ ਕੋਸ਼ਿਸ਼ ਕਰੋ ਇਹ ਤੁਹਾਡੀ ਆਮ ਆਦਮੀ ਪਾਰਟੀ ਹੈ ਜਿਹੜੀ 도ਗਲੀ ਔਰ ਝੂਠੀ ਹੈ ਝੂਠੀ ਵੀ ਹੈ 도ਗਲੀ ਵੀ ਹੈ ਜੋ ਕਹਿੰਦੀ ਹੈ ਉਹ ਕਰਦੀ ਨਹੀਂ ਝੂਠ ਬੋਲਦੀ ਹੈ ਭਾਰਤੀ ਜਨਤਾ ਪਾਰਟੀ ਨਾ ਝੂਠ ਬੋਲਦੀ ਹੈ ਇਹਨਾਂ ਵਿਕਨ ਵਾਲੀ ਹੈ ਤੁਹਾਡੇ ਲੋਕ ਵਕਾਉ ਨੇ ਝੂਠ ਬੋਲਣ ਵਾਲੇ ਵੀ ਨੇ ਤੇ ਮੈਡਮ ਜੀ ਇਸ ਸਾਡੇ ਦਰਾੜ ਨਾ ਪਾਓ ਤੁਹਾਡੇ ਜਿਹੜੇ ਕਾਉਂਸਲਰ ਨੇ ਮੈਂ ਦੇਖਿਆ ਫੇਸਬੁੱਕ ਦੇ ਉੱਪਰ ਪਾ ਰਹੇ ਨੇ ਪੋਸਟਾਂ ਸਮਝ ਗਏ ਨਾ ਜੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ ਉਹ ਪਾ ਰਹੇ ਨੇ ਮੈਡਮ ਜੀ ਤੁਹਾਡੇ ਬਾਰੇ ਸਭ ਕੋਈ ਦੱਸ ਰਹੇ ਨੇ ਤੁਸੀਂ ਕਿੰਨਾ ਕੰਮ ਕਰ ਰਹੇ ਹੋ ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹਣਾ ਜੋ ਮੈਨੂੰ ਅੱਜ ਪਤਾ ਚੱਲ ਰਿਹਾ ਹੈ ਉਹ ਕਿਤੇ ਨੇ ਮੈਡਮ ਵੀ ਦੁਖੀ ਹੈ ਮੈਡਮ ਦੇ ਇਹ ਜਿਹੜੇ ਆਪਣੇ ਕੰਮ ਨਹੀਂ ਹੋ ਰਿਹਾ ਉਹ ਆਪ ਵੀ ਚਾਹੁੰਦੀ ਹੈ ਵੀ ਸ਼ਹਿਰ ਦੇ ਵਿੱਚ ਇਹੋ ਜਿਹਾ ਕੋਈ ਸਿਆਪਾ ਪਵੇ ਕੋਈ ਨਾ ਕੋਈ ਜਾਗੇ ਔਰ ਅੱਜ ਜਾਗ ਗਿਆ ਲੋਕੀ ਬੀਜੇਪੀ ਨੇ ਪਹਿਲ ਕਰਤੀ ਬੀਜੇਪੀ ਦੇ ਕਾਉਂਸਲਰਾਂ ਨੇ ਪਹਿਲ ਕਰਤੀ ਮੈਡਮ ਦੀ ਜੋਸ਼ੀਸ਼ਾ ਸੀ ਉਹ ਅੱਜ ਪੂਰੀ ਕਰਤੀ ਆਮ ਆਦਮੀ ਪਾਰਟੀ ਦੇ ਉੱਪਰੋਂ ਜਿਹੜੇ ਨੇ ਉਹਨਾਂ ਦੀ ਗੱਲ ਨਹੀਂ ਮੰਨਦੇ ਉਹ ਆ ਵੀ ਦੁਖੀ ਹੈ ਉਹ ਆ ਵੀ ਕਹਿ ਰਹੀ ਹੈ ਕਿ ਮੈਂ ਬਹੁਤ ਦੁਖੀ ਹਾਂ ਔਰ ਜਿਹੜੇ ਮੈਂ ਦੋ ਤਿੰਨ ਉਹਨਾਂ ਦੇ ਕਾਉਂਸਲਰਾਂ ਨਾਲ ਗੱਲ ਹੋਈ ਮੇਰੀ ਮੈਂ ਕਿਹਾ ਯਾਰ ਜਦੋਂ ਵੀ ਸਾਡੇ ਕਾਉਂਸਲਰ ਜਾਂਦੇ ਨੇ ਤੁਹਾਡੀ ਜਿਹੜੀ ਮੈਡਮ ਹੈ ਬੜੀ ਬਾਤ ਮੇਰੇ ਨਾਲ ਬੋਲਦੀ ਹੈ ਕਹਿੰਦੇ ਜਿਉ ਉਹਦੇ ਡਿਪਰੈਸ਼ਨ ਦੀ ਮਰੀਜ਼ ਹੈ ਉਹਤੇ ਪੋਲਾ ਜੀ ਦੀ ਮਿਹਰਬਾਨੀ ਕਰਕੇ ਬਣ ਗਈ ਪੋਲਾ ਦੇ ਪਰਿਵਾਰ ਦੀ ਮਿਹਰਬਾਨੀ ਕਰਕੇ ਕਾਉਂਸਲਰ ਨੇ ਤੇ ਇਸ ਮੇਰ ਮੇਰ ਬੰਦੇ ਲੈ ਕਿ ਨਹੀਂ ਸੀ ਕਿ ਇਹਨੂੰ ਤਾਂ ਦਵਾਈ ਦੀ ਜਰੂਰਤ ਹੈ ਕੱਲ ਸਾਡੇ ਅੰਡਰਸਿੰਧ ਜੀ ਕਹ ਰਹੇ ਸੀ ਇਹਨੂੰ ਦਵਾਈ ਚਾਹੀਦੀ ਹੈ ਔਰ ਜੇ ਇਲਾਜ ਕਰਵਾ ਸਕਦੇ ਠੀਕ ਹੈ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਇਹਨਾਂ ਨੂੰ ਪੈਸੇ ਦੇ ਦਿੰਦੇ ਨੇ ਆਪਣਾ ਇਲਾਜ ਕਰਾ ਲੈਣ ਅੱਜ ਦੂਸਰੇ ਦਿਨ ਵੀ ਪ੍ਰਦਰਸ਼ਨ ਜਾਰੀ ਕੱਲ ਵੀ ਜਿਹੜਾ ਤੁਹਾਡੇ ਕਾਉਂਸਲਰਾਂ ਵੱਲੋਂ ਜਿਹੜਾ ਰੂਟ ਜਿਤਾਇਆ ਗਿਆ ਸੀ ਰਾਤ ਇੱਥੇ ਕੱਟੀ ਦੇਖੋ ਵੀ ਇਹ ਤਾਂ ਹੁਣ ਮੈਡਮ ਦਾ ਅਸੀਂ ਧੰਨਵਾਦ ਕਰਦੇ ਹਾਂ ਬੜੀ ਸਤਿਕਾਰਯੋਗ ਇੱਕ ਪੜ੍ਹੀ ਲਿਖੀ ਮੇਅਰ ਬਣਾਈ ਆ ਉਹਦੇ ਵਿਵਹਾਰ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਪੰਜਾਬ ਦੀ ਲੁਧਿਆਣੇ ਦੀ ਜਨਤਾ ਦੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਤੱਕ ਰੱਖ ਰਹੀ ਸੀ ਸ਼ਾਇਦ ਉਹ ਹੱਲ ਕਰ ਸਕਦੇ ਸੀ ਬਟ ਉਹਨਾਂ ਨੇ ਹੁਣ ਇਹ ਜਨਤਕ ਕਰਾਣੀਆਂ ਸ਼ੁਰੂ ਕਰ ਦਿੱਤੀਆਂ ਬਹੁਤ ਲੰਬੀ ਲਿਸਟ ਆ ਜਿਵੇਂ ਜਿਵੇਂ ਤੁਸੀਂ ਟਾਈਮ ਦੋਗੇ ਤੁਹਾਨੂੰ ਇੱਕ ਇੱਕ ਕਰਕੇ ਸ਼ੇਅਰ ਕਰਾਂਗੇ ਔਰ ਅਸੀਂ ਚੈਲੰਜ ਨਾਲ ਕਹਾਂਗੇ ਵੀ ਤੁਸੀਂ ਆ ਗੱਲਾਂ ਜਰਾ ਸ਼ੇਅਰ ਕਰ ਓਪਨ ਕਰ ਦੋ ਪਬਲਿਕ ਦੇ ਵਿੱਚ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਹੋ ਜਾਊਗਾ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਬਣਾ ਕੇ ਲੋਕਾਂ ਨਾਲ ਵਿਹਵਾਰ ਗੈਰਾਨਾ ਕਰ ਰਹੇ ਹੋ ਤੁਸੀਂ ਆਪਣੇ ਨਾਲ ਦੇ ਬਰਾਬਰ ਦੇ ਕਾਉਂਸਲਰਾਂ ਦੇ ਨਾਲ ਵਿਹਵਾਰ ਇਦਾਂ ਗੈਰਾਨਾ ਕਰ ਰਹੇ ਹੋ ਉਹਨਾਂ ਦੇ ਉੱਤੇ ਆਪਣਾ ਸੱਤਾ ਦਾ ਜਿਹੜਾ ਤੁਹਾਡੇ ਤੇ ਭੂਤ ਚੜਿਆ ਹੋਇਆ ਉਹਦਾ ਬਲਬ ਇਸਤੇਮਾਲ ਕਰ ਰਹੇ ਹੋ ਇਹ ਨਹੀਂ ਚੱਲਣਾ ਪੰਜਾਬ ਦੀ ਜਨਤਾ ਪੰਜਾਬ ਦੇ ਲੋਕ ਸਾਡੇ ਕਾਉਂਸਲਰ ਭਾਜਪਾ ਦਾ ਵਰਕਰ ਪੰਜਾਬ ਦੀ ਜਨਤਾ ਦੀ ਲੁਧਿਆਣੇ ਦੀ ਜਨਤਾ ਦੇ ਹੱਕਾਂ ਦੇ ਲਈ ਡਟ ਕੇ ਖੜਾ ਕਿਸੇ ਦਾ ਕੋਈ ਨਿੱਜੀ ਕੰਮ ਨਹੀਂ ਸਾਰੇ ਜਨਤਾ ਦੇ ਕੰਮਾਂ ਦੇ ਲਈ ਇੱਥੇ ਆ ਰਹੇ ਨੇ ਔਰ ਇਹ ਡਟ ਕੇ ਦਾ ਪੈਰਾ ਦੇਣਗੇ ਔਰ ਜੇ ਤੁਸੀਂ ਸਾਰੀ ਗੱਲਬਾਤ ਕਹਿੰਦੀ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਮੈਮ ਕਹਿੰਦੇ ਕਹਿੰਦੇ ਵੀ ਬੜੀ ਉਲਡੜਵਾਜੀ ਕੀਤੀ ਆ ਉਹ ਕਾਰਵਾਈ ਕਰਤੀ ਗੱਲ ਕਹਿੰਦੇ ਨੇ ਕਹਿੰਦੇ ਵੀ ਮਿਊਂਸਿਪਲ ਹੈੱਡ ਕਿਥੇ ਕਿ ਮਹਿਲਾ ਨੇ ਅਸੀਂ ਸਦਕੇ ਉਹਨਾਂ ਨੂੰ ਜੀਹਾਂ ਆ ਮੈਂ ਪੁੱਛਦਾ ਵੀ ਹਜੇ ਤੱਕ ਕੀਤੀ ਕਿਉਂ ਨਹੀਂ ਉਹ ਕਹਿੰਦੇ ਨੇ ਨਾ ਤੁਸੀਂ ਉਸ ਦਫਤਰ 'ਚ ਬੈਠੇ ਹੋ ਉਹ ਦਫਤਰ ਜਿਹੜਾ ਇਹ ਇੱਕ ਮੰਦਰ ਆ ਜਿਹਦੇ ਵਿੱਚ ਤੁਸੀਂ ਆਪਣੇ ਬਰਾਬਰ ਦੇ ਕਾਉਂਸਲਰਾਂ ਤੇ ਜਿਹੜੇ ਤੁਹਾਡੇ ਨਾਲੋਂ ਕਈ ਸੀਨੀਅਰ ਨੇ ਉਹਨਾਂ ਦੇ ਨਾਲ ਦੁਰਵਿਵਹਾਰ ਕਰ ਰਹੇ ਹੋ ਕਾਰਵਾਈ ਜਿਹਦੇ ਤੇ ਬਣਦੀ ਆ ਤੁਹਾਨੂੰ ਕਰਨੀ ਚਾਹੀਦੀ ਆ ਔਰ ਅਸੀਂ ਵੀ ਉਹ ਦੱਸਾਂ ਕਿ ਕਿਹਦੇ ਤੇ ਕਾਰਵਾਈ ਬਣਦੀ ਆ ਬਟ ਇਸ ਤਰੀਕੇ ਦੇ ਨਾਲ ਸੱਤਾ ਦਾ ਦੁਰਉਪਯੋਗ ਨਾ ਕਰੋ ਉੱਚੀ ਜਗ੍ਹਾ ਤੇ ਖੜਕੇ ਥੱਲੇ ਨੂੰ ਪੱਥਰ ਮਾਰ ਰਹੇ ਹੋ ਤੁਸੀਂ ਇਹ ਉਹਦਾ ਜਵਾਬ ਤੁਹਾਨੂੰ ਬਰਾਬਰ ਮਿਲੇਗਾ ਅਸੀਂ ਆਵਾਜ਼ ਮੈਂ ਜਿਹੜੀ ਤੁਹਾਨੂੰ ਸ਼ੁਰੂ ਚ ਬੇਨਤੀ ਕੀਤੀ ਸੀ ਤੁਸੀਂ ਜਨਤਾ ਦੀ ਆਵਾਜ਼ ਹੁਣ ਸੜਕਾਂ ਤੇ ਆ ਗਈ ਔਰ ਇਹ ਪ੍ਰਦਰਸ਼ਨ ਲਗਾਤਾਰ ਜਾਰੀ ਰਹੂਗਾ ਇਹਦੇ ਚ ਰੁਕਣ ਨਾ ਨਹੀਂ ਇਹ ਅਨਮਿੱਥੇ ਸਮੇ ਲਈ ਆ ਮਤਲਬ ਜਿਹੜੀ ਮੰਗ ਕੀ ਆ ਮੰਗ ਬੜੀ ਸਿੱਧੀ ਆ ਦੇਖੋ ਨਾ ਜਿਨ੍ਹਾਂ ਦੇ ਨਾਲ ਤੁਸੀਂ ਦੁਰਵਿਵਾਰ ਕੀਤਾ ਅਰੇ ਉਹਨਾਂ ਨੇ ਤੁਹਾਡੇ ਤੋਂ ਮੰਗ ਕੀ ਲਿਆ ਉਹਨਾਂ ਨੇ ਤਾਂ ਸਿਰਫ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨ ਦੇ ਲਈ ਆਵਾਜ਼ ਉਠਾਈ ਹੈ ਨਾ ਅਗਰ ਕਿਸੇ ਦਾ ਸੀਵਰੇਜ ਜਾਮ ਆ ਕਿਸੇ ਨੂੰ ਸਟਰੀਟ ਲੈਂਡ ਨਹੀਂ ਮਿਲ ਰਹੀ ਕਿਤੇ ਫੋਗਿੰਗ ਮਸ਼ੀਨ ਨਹੀਂ ਆ ਰਹੀ ਕਿਤੇ ਕੂੜਾ ਨਹੀਂ ਚੱਕਿਆ ਜਾ ਰਿਹਾ ਤਾਂ ਇਹ ਸਮੱਸਿਆ ਕਿਧੀਆਂ ਨਹੀਂ ਆਮ ਜਨਤਾ ਦੀਆਂ ਨੇ ਸ਼ਹਿਰ ਤਰਾਹੀ ਤਰਾਹੀ ਕਰ ਰਹੇ ਆ ਤੇ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਤੁਹਾਨੂੰ ਨਜ਼ਰ ਤੁਹਾਡੀਆਂ ਅੱਖਾਂ ਕੰਨ ਬਣ ਕੇ ਤੁਹਾਡੇ ਬਰਾਬਰ ਦੇ ਮੇਅਰ ਤੁਹਾਨੂੰ ਜਗਾਣ ਆਏ ਨੇ ਤੁਹਾਨੂੰ ਦਿਖਾਣ ਆਏ ਨੇ ਤੇ ਤੁਹਾਨੂੰ ਉਹਦੇ ਤੇ ਨਜ਼ਰ ਕਰਨ ਮਾਰਨੀ ਚਾਹੀਦੀ ਆ ਸਾਡੀ ਮੰਗ ਸਿਰਫ ਉਹਨਾਂ ਨੂੰ ਲੈ ਕੇ ਆ ਅਗਰ ਤੁਸੀਂ ਨਹੀਂ ਚੱਕਣੀ ਜਿਨ੍ਹਾਂ ਦੇ ਨਾਲ ਤੁਸੀਂ ਦੁਰਵਿਵਾਰ ਕੀਤਾ ਤੁਹਾਨੂੰ ਉਹਨਾਂ ਬੰਦਿਆਂ ਨੂੰ ਮਿਲ ਕੇ ਸੈਟੀਸਫਾਈ ਕਰਾਣਾ ਪਊਗਾ ਉਸ ਤੋਂ ਬਾਅਦ ਇਹ ਗੱਲ ਅੱਗੇ ਚੱਲੂਗੀ ਆਦਰਵਾਇਜ਼ ਉਦੋਂ ਤੱਕ ਅਸੀਂ ਡਟ ਕੇ ਬੈਠੇ ਆ ਇਹ ਕੱਲਾ ਡੀ ਜ਼ੋਨ ਤੱਕ ਸੀਮਤ ਨਹੀਂ ਰਹਿਣਾ ਅਸੀਂ ਸ਼ਹਿਰ ਦੇ ਚਾਰੇ ਕਾਰਪੋਰੇਸ਼ਨਾਂ ਦੇ ਜ਼ੋਨਾਂ 'ਚ ਇਹ ਰੈਗੂਲਰ ਉੱਥੇ ਤੱਕ ਜਾਊਗਾ ਔਰ ਕੰਟੀਨਿਊ ਚੱਲੂਗਾ ਕਿਸੇ ਜਿਹੜਾ ਲੋਕ ਕੋਈ ਸੰਪਰਕ ਜਿਹੜਾ ਸੁਲਾ ਦਾ ਤੁਹਾਡੇ ਨਾਲ ਨਹੀਂ ਨਹੀਂ ਦੇਖੋ ਸਾਨੂੰ ਨਾ ਤਾਂ ਕਿਸੇ ਨੇ ਕੋਈ ਸੰਪਰਕ ਕੀਤਾ ਪਰ ਅਸੀਂ ਸਾਡੀ ਪਾਰਟੀ ਦੇ ਸਾਰੇ ਕਾਉਂਸਲਰ ਸਹਿਬਾਨ ਇਸ ਗੱਲ ਦੇ ਪੂਰੀ ਤਰ੍ਹਾਂ ਅੜੰਗ ਹੈ ਸਾਡੀ ਲੜਾਈ ਜਨਤਾ ਦੀ ਲੜਾਈ ਹੈ ਨਾ ਕਿ ਸਾਡੀ ਕੋਈ ਪਰਸਨਲ ਲੜਾਈ ਹੈ ਸਾਡੇ ਕਿਸੇ ਅਗਰ ਕਾਉਂਸਲਰ ਦੇ ਨਾਲ ਇਹਨਾਂ ਨੇ ਕੋਈ ਬਦਸਲੂਕੀ ਵੀ ਕੀਤੀ ਹੈ ਉਹ ਜਨਤਾ ਦੇ ਕੰਮਾਂ ਵਾਸਤੇ ਇੱਥੇ ਪਹੁੰਚੇ ਸੀਗੇ ਸੋ ਮੈਂ ਸਮਝਦਾ ਕਿ ਕੱਲ ਮੈਂ ਉਹਨਾਂ ਦੀ ਪ੍ਰੈਸ ਕਾਨਫਰੈਂਸਿਸ ਸੁਣੀ ਮੇਰ ਸਾਹਿਬ ਦੀ ਮੇਡ ਮਹਿਰਮ ਦੀ ਤੇ ਮੈਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਬੜਾ ਦੁੱਖ ਲੱਗਿਆ ਕਿ ਉਹ ਇਹਨੂੰ ਪਰਸਨਲ ਲੜਾਈ ਦੱਸਦੇ ਜਾ ਰਹੇ ਸੀਗੇ ਇਹ ਕਿਸੇ ਦੀ ਕੋਈ ਜਾਤੀ ਆ ਪਰਸਨਲ ਲੜਾਈ ਨਹੀਂ ਹੈਗੀ ਇਹ ਲੜਾਈ ਜਿਹੜੀ ਹੈ ਉਹ ਅਸੀਂ ਕੇਵਲ ਜਨਤਾ ਦੀ ਲੜਾਈ ਲੜ ਰਹੇ ਹਾਂ ਸ਼ਹਿਰ ਦਾ ਜੋ ਬਦਹਾਲੀ ਹੋਈ ਹੈ ਸਾਡੀ ਲੜਾਈ ਉਹ ਹੈਗੀ ਹੈ ਨਾ ਕਿ ਅਸੀਂ ਸਾਡੀ ਕੋਈ ਪਰਸਨਲ ਲੜਾਈ ਹੈਗੀ ਹੈ ਇੱਕ ਇੱਕ ਬਿਲਕੁਲ ساری ਰਾਤ ਇੱਥੇ ਸਾਡੇ ਕਾਉਂਸਲਰ ਮੌਜੂਦ ਰਹੇ ਨੇ ਔਰ ਬਿਲਕੁਲ ਤੁਹਾਨੂੰ ਕੋਈ ਲੱਗ ਰਿਹਾ ਕਿ ਉਹ ਹੁਣ ਵੀ ਬੈਠੇ ਨੇ ਸਾਰੇ ਕਾਉਂਸਲਰ ਵੀ ਕਿਸੇ ਤਰ੍ਹਾਂ ਦੀ ਕੋਈ ਥਕਾਵਟ ਆ ਕਿਸੇ ਤਰ੍ਹਾਂ ਦੀ ਕੋਈ ਹੋਰ ਹੈ ਸਾਰੀ ਰਾਤ ਜਾ ਕੇ ਉਹਨਾਂ ਨੇ ਦੇਸ਼ ਭਗਤੀ ਦੇ ਗੀਤ ਗਾ ਕੇ ਕੱਟੀ ਹੈ ਔਰ ਹੁਣ ਵੀ ਇਸੇ ਤਰ੍ਹਾਂ ਐਦਾਂ ਹੀ ਚੱਲਦਾ ਰਹੂਗਾ ਔਰ ਮੈਂ ਦੱਸਣਾ ਚਾਹਨਾ ਹੈ ਕਿ ਜਨਤਾ ਦੀ ਜ ਲੜਾਈ ਜਦੋਂ ਲੜਨ ਵਾਸਤੇ ਜਨ ਨਾਇਕ ਤੁਰਦੇ ਨੇ ਨਾ ਫਿਰ ਉਹਨਾਂ ਨੂੰ ਕਿਸੇ ਚੀਜ਼ ਦੀ ਘਬਰਾਹਟ ਨਹੀਂ ਹੁੰਦੀ ਘਬਰਾਹਟ ਤਾਂ ਮੇਅਰ ਨੂੰ ਹੋ ਰਹੀ ਹੈ ਉਹਨਾਂ ਨੂੰ ਆਪਣੇ ਨਾਲ 2 ਐਮਐਲਏ ਬਿਠਾਣੇ ਪਏ ਤਿੰਨੇ ਆਪਣੇ ਨਾਲ ਕਾਉਂਸਲਰ ਬਿਠਾ ਕੇ ਉਹਨਾਂ ਨੂੰ ਸਫਾਈਆਂ ਦੇਣੀਆਂ ਪਈਆਂ ਮੈਂ ਦੱਸਣਾ ਚਾਹਨਾ ਕੱਲ ਇੱਕ ਮ ਬੜੀ ਵੱਡੀ ਗੱਲ ਕਹੀ ਕਿ ਜੀ ਇਹਨਾਂ ਦੇ ਕਾਉਂਸਲਰ ਦਾ ਮੈਨੂੰ SMS ਆਇਆ ਜੀ ਇਦਾਂ ਕਰਦੇ ਆ ਮੈਂ ਉਹਨਾਂ ਦਾ ਮੈਸੇਜ ਦਿਖਾਣਾ ਤੁਹਾਨੂੰ ਉਹਨਾਂ ਦੇ ਕਾਉਂਸਲਰ ਦਾ ਮੈਸੇਜ ਦਿਖਾ ਰਿਹਾ ਹਾਂ ਇਹ ਦਿਖਾਣਾ ਜਰਾ ਕਿ ਉਹਨਾਂ ਦੇ ਕਾਉਂਸਲਰ ਨੇ ਕੀ ਮੈਸੇਜ ਪਾਇਆ ਹੋਇਆ ਔਰ ਇੱਕ ਕਾਉਂਸਲਰ ਨੇ ਇਹਨੂੰ ਸ਼ੇਅਰ ਵੀ ਕੀਤਾ ਹੋਇਆ ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਦੇਖੋ ਤੁਹਾਡੇ ਕੈਮਰੇ ਤੇ ਆ ਰਿਹਾ ਕਿ ਇਹ ਮੈਸੇਜ ਉਹਨਾਂ ਦੇ ਮਨੀਸ਼ਾ ਕਾਉਂਸਲਰ ਨੇ ਤੇ ਦਵਿੰਦਰ ਘੁੰਮਣ ਨੇ ਉਹਨੂੰ ਸ਼ੇਅਰ ਕੀਤਾ ਹੋਇਆ ਉਹਨਾਂ ਦੇ ਕਾਉਂਸਲਰ ਇਹ ਕਹਿ ਰਹੇ ਨੇ ਕਿ ਇੱਕ ਬਿਲਡਿੰਗ ਇੰਸਪੈਕਟਰ ਸਾਡੀ ਗੱਲ ਨਹੀਂ ਸੁਣਦਾ ਇਹ ਹਰ ਲੁਧਿਆਣੇ ਦੀ ਗੱਤ ਹੈ ਮੇਅਰ ਮੈਡਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਕਾਉਂਸਲਰ ਸਾਡੇ ਕਾਉਂਸਲਰ ਨੂੰ ਸੰਪਰਕ ਕਰ ਰਹੇ ਨੇ ਕਿ ਹਟੇ ਹੋਣਾ ਇਹ ਧਰਨਾ ਲਾ ਕੇ ਰੱਖਿਓ ਇਹ ਧਰਨਾ ਸਾਡੀ ਵੀ ਜਿਹੜਾ ਸਾਡੇ ਬਾਣਾ ਦਾ ਗੰਦਾ ਉਹ ਵੀ ਕੱਢੇਗਾ ਕਿਉਂਕਿ ਲੋਕ ਪਰੇਸ਼ਾਨ ਨੇ ਇਸ ਕਰਕੇ ਮੇਅਰ ਮੈਡਮ ਨੂੰ ਲੋਕ ਦਿਖ ਨਹੀਂ ਰਹੇ ਹੈ ਬਿਲਕੁਲ ਚੱਲ ਰਿਹਾ ਜੀ ਇਹ ਕੋਈ ਖਤਮ ਨਹੀਂ ਹੋਣਾ ਇੱਕ ਧਰਨਾ ਚੱਲਦਾ ਰਹਿਣਾ